ਹਾਂ ਜੀ ਆਹੇ ਆਹੇ 10 ਗੇਮ ਨਹੀਂ ਆਉਂਦੇ 14 ਆਉਂਦਾ ਫਿਰਦੇ ਆਂਦੇ ਕੀ ਕੰਮ ਮੈਨੇ ਕਿਹਾ ਹੈ ਅੱਧੀ ਰਾਤ ਸੰਧਾਰਾ ਲੈ ਕੇ ਆਗੇ ਮੇਰੇ ਕੋਲੇ ਅੱਜ ਤੂੰ ਫੋਲ ਚੋਬਲਾ ਮੈਂਟਾ ਕਰਨਾ ساری ਰਾਤ ਥੋਡੀ ਚੋਕ ਲਗੇਰੀ ਚੱਲਣੀ ਅੱਜ ਅੱਧੀ ਰਾਤ ਦੇ ਕੀ ਕੰਮ ਮੈਨੇ ਕਿਹਾ ਹੈ ਅੱਧੀ ਰਾਤ ਸੰਧਾਰਾ ਲੈ ਕੇ ਆਗੇ ਮੇਰੇ ਕੋਲੇ ਇਹ ਤਾਂ ਹੁਣ ਕੀ ਕਰਨਾ ਤਾਂ ਬਿੰਦਰ ਨੂੰ ਦਿਖਾਇਆ ਜਾਂਦਾ ਆਹ ਆਣਾ ਇਹ ਤਾਂ ਏ ਹੈ ਅਦੀਰਾ ਇਧਰ ਮੁੜਦੇ ਕੀ ਕਰੀਏ ਮੁੜਤੇ ਤਾਂ ਲੇਟ ਹੋ ਗਏ ਕੱਲੋਂ ਜਾਗਦਣਾ ਹੁਣ ਜਾਗਣਾ ਤਾਂ ਆ ਜਾ ਕਰੋ ਆ ਜਾ ਵੀ ਦੀਪਿਆ ਕਰ ਆ ਜਾ ਡਾਡੀ ਗੇਟ ਲਾ ਲਿਓ ਹੈ ਆਹ ਉਹ ਚੱਕਣੀਆਂ ਤਾਂ ਹੀ ਤਾਂ ਤੈਨੂੰ ਫੜਾਇਆ ਲੈ ਹੋਰ ਉਹਨੇ ਕਹਿੰਦਾ ਅੱਧੀ ਰਾਤ ਆ ਗਏ ਮੇਰੇ ਕੋਲ ਉਧਰੋਂ ਲੇਟ ਹੋ ਗਿਆ ਆਪਾਂ ਸਪਰਾਈਜ਼ ਦੇ ਦੋ ਪਰ ਆਈ ਹੀ ਦੇ ਰਹੇ ਆ ਉਹਨੂੰ ਪਰ ਆਈ ਹੀ ਕਮੜੀ ਹੋਈ ਪਈ ਆ ਆ ਵੀ ਕਮੜੀ ਹੋਈ ਪਈ ਆ ਵਿਚਾਰੀ ਨੂੰ ਤਾਂ ਸਾਹ ਹੀ ਨਹੀਂ ਮਿਲਦਾ ਜਾਂ ਜਿਵੇਂ ਸਾਹ ਨਹੀਂ ਮਿਲਿਆ ਇਹਨੂੰ ਹੋਰ ਕਦੇ ਗੱਦਰ ਨੂੰ ਕਦੇ ਕਿਧਰ ਨੂੰ ਕੰਮੇ ਨੇ ਕਹਿਣਾ ਨਾ ਦੱਸਿਆ ਨਾ ਪੁੱਛਿਆ ਬੈਨ ਤਾਂ 6:00 ਵਜੇ ਆ ਗਈ ਉਹ ਵੀ ਅੱਧੀ ਰਾਤ ਨੂੰ ਇਹ ਵੀ ਨਹੀਂ ਪਤਾ ਵਿਚਾਰੀ ਅੱਜ ਕੀ ਕਰਦੀ ਆ ਰੋਟੀਆਂ ਰੋਟੀਆਂ ਲਾਉਂਦੀ ਹੋਏ ਤਾਂ ਅਸੀਂ ਫੋਨ ਕਹਿੰਦੇ ਆਉਣਾ ਮੇਰੇ ਕੋਲ ਅੱਜ ਮੈਂ ਕਿ ਨਹੀਂ ਅੱਜ ਅਸੀਂ ਉਧਰੋਂ ਹੀ ਲੇਟ ਹੋ ਗਏ ਹਾਂ ਦੇਖਣੇ ਗਏ ਤਾਂ ਸੌਣਾ ਨਹੀਂ ਸੀ ਸਹੀ ਗੱਲ ਆ ਕਸੀਤਾ ਹਰੇ ਕਰਿਆ ਨੇ ਕਹਣਾ ਐਂ ਕਰਦੇ ਹਾਂ ਅੱਧੀ ਰਾਤ ਆਉਨੇ ਆ ਜੱਬਰ ਰਵਾਂਗੇ ਰਹਿਣਾ ਤਾਂ ਚਰ ਹੈਗਾ ਹੀ ਆ ਅੱਗੇ ਆਪਾਂ ਉੜ ਜੰਦੇ ਆ ਘੰਟੇ ਚ ਹਾਂ ਜੇ ਆਪਾਂ ਸਵੇਰੇ ਜਾਂਦੇ ਫੇਰ ਮੁੜਿਆ ਜਾਣਾ ਸੀ ਹੁਣ ਸਿਕੰਦਰੀ ਲਿਆ ਪਾਂਗੇ ਰਾਤ ਰਹਿ ਚੱਲਾਂ ਕੱਲੀ ਕਰਦੀ ਰਹਿੰਦੀ ਮੇਰੇ ਕੋਲ ਰਹਿੰਦੇ ਨਹੀਂ ਰਹਿੰਦੇ ਨੇ ਨੇੜੇ ਕਰਕੇ ਨਹੀਂ ਰਹੀ ਤਾਂ ਹੋ ਤਾ ਹਾਂ ਜੱਬਰ ਰਹਿ ਕੇ ਆਵਾਂਗੇ ਹੁਣ ਵਿਚਾਰੀ ਕੋਲ ਰਹਿ ਰਿਹਾ ਹੋ ਰਿਹਾ ਮਾਰੇ ਉਹ ਗੱਲਾਂ ਸਾਰੇ ਕੋਲੇ ਆਰੇ ਉਹ ਫੁੱਲ ਚੁਗਲਿਆ ਕਰਿਓ ਹਾਂ ਹਾਂ ਕੋਲੇ ਰਹਿਨੇ ਆਪਾਂ ਵਿਚਾਰੀ ਉਹਦੇ ਕੋਲੇ ਨਹੀਂ ਰਹਿੰਦੇ ਨੇੜੇ ਕਰਕੇ ਹੈ ਨੇ ਕੋਈ ਟਕਰ ਨਾ ਆਵੇ। ਬਾਈ ਦਾ ਕਹਣਾ ਵੀ ਅੱਜ ਤੁਸੀਂ ਫੁੱਲ ਚੋਬਲਾ ਮੈਂਟਾ ਕਰਨਾ ਸਾਰੀ ਰਾਤ ਥੋੜੀ ਚੁਗ ਲਗੇਰੀ ਚੱਲਣੀ ਅੱਜ। ਕਿਉਂ ਸੀਗਾ ਤੇ ਚੁਗਲੀਆਂ ਕਰਨੀਆਂ। ਥੋੜੀਆਂ ਗੱਲਾਂ 'ਚ ਜੁਗਲੀਆਂ ਹੋ ਜਾਣਗੀਆਂ। ਕੋਈ ਲੱਗਦਾ ਮੈਂ ਵੀ ਅੜਾ ਤੇ ਜਾਂਦੀ ਆ ਮੈਂ। ਇਥੋਂ ਰੈਗੂਲੇਟਰ ਲੈਣਾ। ਫਿਰ ਲੈ ਲਓ। ਹੁਣ ਅੱਧੀ ਯਾਦ ਨੂੰ ਕਿਹੜਾ ਤੈਨੂੰ ਲੈ ਦੋ। ਕੱਲ ਨੂੰ ਕੱਲੂ ਰੈਗੂਲੇਟਰ ਦਾ ਚੇਤਰੀ। ਕੱਲ ਨੂੰ ਹੁਣ ਉੱਧਰ ਜਾਣਾ ਆਪਾਂ ਫੇਰ ਹਨਾ। ਕੱਲ ਨੂੰ ਮੁੜਦੇ ਹਾਂ ਨਾ। ਮੋਰਦੇ ਹੋ ਤੁਸੀਂ ਬਾਈ ਤੇਰੀ ਕਿਹੜੀ ਜਾਂਸੀ ਖੋਲ ਜੂ ਗਏ ਸਾਲ ਪਿੰਡ ਦੇ ਵੀ ਕਹਿਣਗੇ ਵੀ ਇਹਨਾਂ ਦੀ ਨਹੀਂ ਗੱਡੀ ਟੈਗ ਦੀ ਸਹੀ ਗੱਲ ਹੈ ਇਹਨਾਂ ਦੀ ਕੋਈ ਨਾਉ ਨਹੀਂ ਟੈਗ ਦੀ ਪਹਿਲਾਂ ਕਿਹੜੀ ਗੱਡੀ ਟੈਗ ਦੀ ਸੀ ਗੱਡੀ ਤਾਂ ਚੱਲ ਨਹੀਂ ਟੈਗ ਦੀ ਸੀ ਹੁਣ ਕੱਲ ਨੂੰ ਇਧਰੋਂ ਆ ਕੇ ਆਪਾਂ ਜਾਣਾ ਸੌਲੀ ਨੂੰ ਹਨਾ ਠੀਕ ਹੈ ਰਾਜ ਬਾਤ ਹੁਣ ਰਾਤ ਨੂੰ ਤੇਰੇ ਗੁੱਤ-ਕੁੱਤ ਕਿਹਨੇ ਦੇਖਣੀਆਂ ਉਥੇ ਨਨਦ ਨੇ ਦੇਖਣੀਆਂ ਵੀ ਆ ਪਹਿਲੀ ਇਹਦੀ ਮੇਰੀ ਨੌ ਆ ਉਹ ਆਈ ਐ ਆ ਪੀ ਆ ਨਹੀਂ ਮੈਂ ਤਾਂ ਬਜਾਈ ਫਿਲਰੀ ਮਿਲਰੀ ਬਰਥਡੇ ਮਨਾਇ ਨਹੀਂ ਉਹ ਮੈਂ ਉਹ ਜੋੜਾ ਜੇ ਕੀਤਾ ਹੋਇਆ ਸੀ ਬਾਰੇ ਉਹ ਵੇਖ ਲੈ ਇਸ ਦਰਮੀਂ ਮਰੀ ਆ ਮਾਣੂ ਕ ਕੰਮੇ ਕਬਜੀਆਂ ਬਾਰੀ ਆਏ ਦੇਖ ਆਏ ਕਹਦੀ ਦੇਖੀ ਉਹ ਕੀ ਕਰਦੀ ਛਟੀਆਂ ਸ਼ੂਟੀਆਂ ਵੱਜੀ ਜਾਂਦੇ ਆ ਮਨ ਲਾਦਾ ਧਰਿਆ ਵਾ ਕੋ ਸੂਟ ਚੌਲ ਧਰੇ ਵਿਆਰੇ ਯੈਸ ਚੌਲ ਧਰੇ ਵਿਆਰੇ ਸਾਰੇ ਦੇ ਭੈਣੇ ਦਾ ਦਾਨਾ ਸੀ ਅਸਾ ਡੈਡੀ ਨੇ ਵੀ ਤਰਨ ਮੇਰੇ ਹੁਣ ਦੱਸਿਆ ਵੀ ਅਸੀਂ ਮਾਣੂ ਗਿਆ ਚੱਲੇ ਹੌਲੀ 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 ਉਹਨਾਂ ਆਏ ਨਹੀਂ ਨਹੀਂ ਉਹੀ ਉਹੀ ਅਸੀਂ ਸਮਾਨ ਚੱਕਣਾ ਸੀ ਭੈਣੇ ਦਾ ਸੂਟ ਤੇ ਆਜੋ ਆਜੋ ਇੱਥੇ ਖੜਦੇ ਹਾਂ ਹੁਣ ਆਪਾਂ ਅੰਦਰ ਸਾਥੀ ਵਾਲਾ ਅੱਗੇ ਆ ਗਿਆ ਅੱਗੇ ਆ ਗਿਆ ਹਾਲੋ ਉੱਧਰ ਦੀ ਆਵਾਜ਼ ਸੁਣਦਾ ਨਹੀਂ ਉੱਧਰ ਦੀ ਘੁਮਾ ਲੋ ਆਹ ਕਿਹੜਾ ਟਾਈਮ ਆ ਸਾਲਾ ਲੈ ਆਹ ਕਿਹੜਾ ਟਾਈਮ ਆ ਮੈਨੂੰ ਦੱਸ ਆਪਣੇ ਵਾਲਾ ਟਾਈਮ ਆ ਨਹੀਂ ਆਪਣੇ ਮੇਰਾ ਟਾਈਮ ਆ ਇਹ ਤੇਰਾ ਨਹੀਂ ਤੋਨੂ ਸਾਰਿਆਂ ਨੂੰ ਫੋਨ ਲਾਇਆ ਨਹੀਂ ਟਾਈਮ ਖੁੱਲਾ ਜਾਣਾ ਥੋੜੋ ਅੱਜ ਆਹ ਬਿਆਰੀਆਂ ਵੀ ਤੈਨੂੰ ਆਹ ਠੀਕ ਆ ਭੈਣੇ ਹੁੰਦੀ ਹੈ ਇਹਨੂੰ ਕੋਈ ਪਤਾ ਨਹੀਂ ਭੈਣੇ ਨੂੰ ਨਹੀਂ ਪਤਾ ਕਿੱਥੇ ਆ ਉਧਰ ਗਈ ਦੀ ਆ ਰਹਿਣ ਆਏ ਆ ਅੱਜ ਤਾਂ ਰਹਿਣ ਆਏ ਆ ਜੀ ਜਾਣਾ ਥੋੜਾ ਤੁਸੀਂ ਕਹਿੰਦੇ ਹੋ ਨਾ ਰਹਿੰਦੇ ਨਹੀਂ ਅੱਜ ਅਸੀਂ ਰਹਿਾਂਗੇ ਤੁਹਾਡੇ ਕੋਲ ਕੋਈ ਨਾ ਭੈਣੇ ਪਤਾ ਨਹੀਂ ਉਹਨਾਂ ਨੂੰ ਕੋਈ ਆਇਆ ਆ ਹਾਏ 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 ਹਾਂ ਕੋਈ ਹੈਗਾ ਜਾਂ ਨਹੀਂ ਹੈ ਕੋਈ ਠੀਕ ਆ ਅਸੀਂ ਜਦੋਂ ਬੜੇ ਅੰਦਰ ਕੋਈ ਵੀ ਨਾ ਜਨੂ ਸ਼ੁਗਰਾਂ ਭਾਜੀ ਆਈ ਨਹੀਂ ਆਈ ਹੈ ਹਾਂ ਅਸੀਂ ਫੁੱਲ ਲੈਣੇ ਤੋਰਿਆ ਸੀ ਮੋੜ ਤੋਂ ਵੀ ਤੂੰ ਕਿਹਾ ਮੈਂ ਤੇ ਮੇਰੇ ਡੈਡੀ ਆਏ ਆ ਪਹਿਲਾਂ ਪਲਾਨ ਫੇਸ ਹੋ ਗਿਆ ਲਾ ਉਹ ਮੰਮੀ ਨੂੰ ਦੇਖ ਲਈ ਨੇ ਉਹਦੇ ਉਧਰ ਉਹ ਸੈੱਟ ਹੋਏ ਨੇ ਚਾ ਹਾਂ ਮੈਂ ਫੋਨ ਲਾਇਆ ਜਿਸਨੇ ਕਹਿੰਦਾ ਮਾਮੀ ਦੱਸਿਆ ਨਹੀਂ ਮੈਂ ਕਿਦੋਂ ਨਾਲ ਹੀ ਫੋਨ ਕਰਾਂ ਆਓ ਅੱਜ ਅਸੀਂ ਰਹਿਣ ਆਏ ਹਾਂ ਹੁਣ ਯਾਕੋ ਹਾਂ ਸਾਰਾ ਕੁਝ ਸਾਰਾ ਕੁਝ ਸੁਣ ਦੱਸਿਆ ਨਹੀਂ ਰੋਟੀ ਆਈ ਤਾਂ ਰਾਤ ਰਹਿਣ ਆਏ ਆ ਹੈ ਬ ਕੋਈ ਨਾ ਵਧੀਆ ਵਾ ਚਾਹੇ ਤਾਂ ਕਹਿਣਾ ਹਾਂ ਚਾਹੇ ਸੁਧਾਰਾ ਦੇ ਦੋ ਹਾਂ ਆਇਆ ਫਰਾਵ ਹਾਂ ਇਹ ਕਸਾ ਤੋੜਾ ਸਾਰਾ ਆਇਆ ਬਾਬੋਦੂ ਵੀ ਆਇਆ ਹਾ ਤੁਹਾਡਾ ਸੂਟ ਆ ਹਾਂ ਬਾੜਤਾ ਕਰਤਾ ਬਾਹਰ ਦੁੱਧ ਬਾਹਰ ਗੱਲਾਂ 'ਚ ਬੰਦ ਲੱਗਿਆ ਸਾਨੂੰ ਗੱਲਾਂ 'ਚ ਮਲੀਨ ਦੁੱਧ ਕੱਢਦਾ ਬਾਹਰ ਸਾਰਾ ਜੇ ਭਰਾਣ ਜੇ ਚੋਰੀ ਚੋਰੀ ਆਉਂ ਦੱਸ ਕੇ ਨਾ ਆਉਣ ਆਲੇ ਆ ਪਰਜਾਈ ਨੂੰ ਕਹਿ ਹੁੰਦੀ ਨੂੰ ਦੱਸ ਕੇ ਵੀ ਨਹੀਂ ਆਉਂਦੇ ਚੋਰਾਂ ਨੂੰ ਦੱਸ ਰਹੀਦੇ ਐਂਗੇ ਆ ਰਹੇ ਨੂੰ ਨਹੀਂ ਪਾਉਂਦੇ ਲੈਕ ਤਾਂ ਦੇਤੇ ਬਹੁਤ ਤਾਂ ਦੇ ਦੇ ਬਹੁਤ ਤਾਂ ਵਾਦੂ ਨਾ ਮੈਂ ਕੀ ਕਹਿੰਦਾ ਕੀ ਇੱਕ ਵਾਰ ਸ਼ੂਟ ਮਾਰੇ ਨੂੰ ਮਾਰਨਾ ਮਾਰੀ ਤੋਂ ਨੰਬਰ ਉਸ ਨਾਲ ਦੇ ਫਰਮਾਤੋਂ ਹੁਣ ਆਪਕੇ ਅੱਜ ਆਹੋ ਆਊਗੀ ਅੱਜ ਨਾ ਓਕੇ ਬਣੇ ਸ਼ੁਰੂਆਤ ਕਰਦੇ ਆਪੇ ਕੋਈ ਹਰ ਕੋਈ ਕਰਦਾ ਸਿੱਖਿਆਤੋਂ ਦੇ ਫਰਮਾਤੋਂ ਸਾਨੂੰ ਬਾਹ ਦੇਵਾ ਦੇ ਰੱਖੇ ਤਾਨੂੰ ਚਲੋ ਮਹਾਸੇ ਕੇ ਮੈ ਸ਼ਰਮ ਆਉਂਦੀ ਭੈਣੇ ਹੁਣ ਐਂ ਨੰਗਰ ਸ਼ਰਮ ਆਉਂਦੀ ਸਾਡਾ ਤਾਂ ਮਰਨ ਹੋਇਆ ਪਿਆ ਪਾਣੀ ਪਾਣੀ ਹੋਇਆ ਪਿਆ ਘਰੇ ਜਿੱਤ ਲਈ ਬਾਈ ਭਾਗੋ ਕਹਿੰਦੀ ਇੱਜ਼ਤ ਅਜਨ ਦੀ ਗੱਲ ਨਹੀਂ ਹੁੰਦਾ ਕਿ ਦੇ ਅੰਦਰ ਕਿੰਤਰ ਹੀ ਕਿੰਦਾ ਦੇਣਾ ਉਹ ਤੇ ਛੱਡ ਇੱਜ਼ਤ ਨਹੀਂ ਰਹੀ ਤੇ ਘਰਾਂ ਦੇ ਨਹੀਂ ਮੰਨਦੇ ਅੰਦਰੋਂ ਸਿੱਦਾ ਹੌਲ ਬਿਆਦੇ ਦੇਣੀ ਹੋਈ ਪੈਂਦਾ ਜੀ ਆਹ ਖੁਫਤੇ ਜੀ ਰੂਸੀ ਲੱਗ ਤੇ ਬਾੜੇ ਹੋਏ ਆ ਪਰ ਉਹਨਾਂ ਨੂੰ ਟੀਰਾ ਜੀ ਦੇ ਖਾ ਲਈ ਹੈ ਪਰ ਹੁਣ ਕਣਲੀਆਂ ਵਾਲੇ ਨੂੰ ਵੇਖੇ ਬੰਦਾਂ ਨਹੀਂ ਸਰੋ ਗੋ ਪੁਖ ਜਗਾ ਤਕਰ ਨਾਰਾਜ਼ ਹੋ ਗਏ बोले ਕੁਛ ਨਹੀਂ ਭੇਜਤਾ ਪਰ ਅਸੀਂ ਉਹ ਮਨਤਾ ਲੈ ਖਾਏ ਕਿ ਕਾ ਸੁਣਿਆ ਇਸ ਮੋਹ ਵਾਲੀ ਮੁਖ ਫੇਰ ਪਿਆਰੇ ਕਰਤ ਤੇ ਮੋਹ ਪਾਏ ਕਰਤ ਭਲਾ ਨਾ ਕਰਤ ਤੇਰੀ ਨਾ ਗਲੇ ਸੁਣ ਮਨਤੀ ਮੇਰੀ ਕਹਿੰਦੇ ਭੁੱਖ ਤੋਂ ਦੇ ਸੰਸਾਰ ਨਾਲ ਜਿਹੜੇ ਇਹ ਭੁੱਖ ਦਰਸ਼ਨਾਂ ਦੀ ਭੁੱਖ ਜਿਹੜਾ ਉਹਦੇ ਦੀਦ ਕਰਦੇ ਸੀ ਇਹ ਭੁੱਖ ਪਿਆਰੀ ਇਹ ਹਣ ਮੇੜੇ ਲੱਗਦੀ ਰਹੇ ਜੰਗਾ ਇਹ ਦਰਸ਼ਕ ਦੀ ਹਣ ਮੇੜੇ ਉਥੇ ਦਰਸ਼ਨ ਕਰੇ ਗਾਦੇ ਸੀ ਇਸ ਗਲੀ ਘਰ ਦੇ ਭਾਕਾਂ ਦਾ ਨਾ ਕੋਈ بڑا ਮੋਰ ਬੜਾ ਨਾ ਸਾਥ ਬੜਾ ਨਾ ਚੋਰ ਬੜਾ ਦੀ ਗੱਲ ਦਾ ਨਾ ਕੁਝ ਹੋਰ ਬੜਾ ਮੈਂ ਪਿਆਸਾ ਮਾਨ ਕਬੀਰੇ ਦੀ ਕਿਸਮਾਤ ਬਹੁਤ ਰਸਿੰਦਾ ਹਾਂ ਮੁਖੜੇ ਤੋਂ ਅੰਮ੍ਰਿਤ ਵਧਦਾ ਰਹੇ ਮੈਂ ਦੀਦ ਪਿਆਸਾ ਪੀਂਦਾ ਉਥੇ ਘਰੇ ਆਏ ਪੁੱਤ ਫਟਕੀ ਹੋਣ ਹੋ ਕੇ ਆ ਗਏ ਇਹ ਕੇਦਰੀ ਹੋ ਗਿਆ ਸਾਡੇ ਨੂੰ ਗਲਤੀ ਹੋ ਗਈ ਗਲਤੀ ਹੋ ਜਾਣੀ ਵੱਡੀ ਗੱਲ ਨਹੀਂ ਹੁਣ ਬਖਸ਼ਾਨਵਾਦ ਤੇ ਫਿਰ ਬੰਦੇ ਨਹੀਂ ਅੰਦਰੋਂ ਚੱਲਦਾ ਇਹ ਗੱਲ ਨਹੀਂ ਕਿ ਹੱਥਾਂ ਨਾਲ ਰੱਖੇ ਗੁਰਗੋਵ ਤੇ ਨੰਥ ਲਾਵੇ ਲਾਵੇ ਨਾ ਪਰ ਇੱਛਾ ਰੱਖਦੇ ਨੇ ਕਿ ਮੁੰਡਾ ਵਾਪਸ ਤਾਂ ਉਹ ਕਰ ਰਿਹਾ ਪਰ ਆ ਹੀ ਲੱਗ ਗਿਆ ਮੁੰਡਾ ਤੇ ਚੋਟੇ ਹੀ ਫਿਰ ਮੜਿਆਗਾ ਮੜਿਆਗਾ ਕੋਈ ਨਹੀਂ ਬੰਦਾ ਧਰਮਪਾਲ ਸਿੰਘ ਜੀ ਇਹ ਹੁਣ ਅੰਦਰੋਂ ਕੇਤੇ ਨਹੀਂ ਜਾਣ ਨਿਕਲਦੀ ਦਰਸ਼ਕ ਬੁਰਾ ਬੋਲ ਰਿਹਾ ਮੇਰਾ ਹੌਣ ਮਾਈ ਭਾਉ ਤਿਆਰ ਹੋਈ ਕਿ ਚਲੋ ਫਿਰ ਚੱਲੀਏ ਅੱਜ ਇਹ ਸਿਖਰ ਇਕੱਠੇ ਕਰਕੇ ਉਹ ਹੁੰਦੇ ਘੁੰਮਦੇ ਹਰੀ ਕੇ ਪਤਨਵੀ ਖਾਵਾਂ ਤੇ ਉੱਤੇ ਵਾਏ ਤੇ ਰਾਮੇ ਨੇ ਗੇਰਾ ਸਤਿਗੁਰਾਂ ਨੇ ਇਹਨਾਂ ਨੇ ਪਹਿਲਾਂ ਦਰਸ਼ਨ ਨਹੀਂ ਕੀਤੇ ਜਦੋਂ ਬਹੁਤ ਵਕੜਾ ਬਣ ਗਿਆ ਵਿੱਚ ਬੰਦੇ ਦੂਜੇ ਨਾਲ ਗਏ ਨਕਮੇ ਦੀ ਵਿੱਚ ਨਾਲ ਜਦਦੇ ਨੇ ਨਾ ਉਹ ਕੋਈ ਮਾਰਾ ਮਾਰਾ ਫੈਸਲਾ ਕਰਾ ਦਿੰਦੇ ਆਂ ਦੀ ਗਾਹ ਦੇ ਦੀ ਜੰਮਾਂ ਵਾਲੀ ਗੱਲ ਮਾਰਾ ਕਹਿੰਦੇ ਫੈਸਲੇ ਵਾਲਿਓ ਵੱਡੇ ਗਿਆਨਿਓ ਜਿੱਦੇ ਮੇਲੇ ਪੈਗਾਉਨੇ 9 ਸਾਲ ਦੀ ਵਾਸ਼ੀਂ ਦਿੱਤਾ ਸੀ ਉਹ ਲੋਕ ਕਿਤੇ ਨਹੀਂ ਤੁਸੀਂ ਜਿੱਦੇ ਨਾਨਕਪੁਰ ਨੂੰ ਘੇਰਾ ਪਿਆ ਸੀ ਉਹ ਕਹਿੰਦੇ ਕਿਤੇ ਮਾਰਾ ਜੱਜਨਾ ਜੀ ਰੱਖਿਆ ਹੈ ਨਹੀਂ ਮਾਰੇ ਕਿ ਉਹ ਤੂੰ ਬੋਲਦੇ ਨਾ ਅੱਜ ਫੈਸਲਾ ਇਹ ਗੱਲ ਕਰਦੇ ਹੋ ਜਿਵੇਂ ਬਾਦਸ਼ਾਹ ਉੱਚੀ ਟਿੱਬੀ ਤੇ ਟਿੱਬੀ ਦੇ ਉੱਤੇ ਆਏ ਇਹਨਾਂ ਨੇ ਫਿਰ ਫਟੇ ਫਟੇ ਤਕੂਬ ਦੇ ਵਿੱਚ ਲੱਗਦੇ ਆ ਤੇ ਉਹਨਾਂ ਸਬੂਜ ਸਾਰੇ ਇਕੱਠੀ ਹੋਈ ਤੇ ਇਹਨਾਂ ਨੇ ਝਾੜੀਆਂ ਦੇ ਵਿੱਚੋਂ ਫਿਰ ਗੋਲੀਬਾਰੀ ਸ਼ੁਰੂ ਕੀਤੀ ਕਿੰਨੇ ਬੰਦੇ ਚਾਰੀ ਪੰਡਾਲੀ ਸੀ ਸਾਰੇ ਉਹ ਜਦੋਂ ਸਾਰੀ ਗੋਲੀਬਾਰੀ ਖੁੱਕ ਗਈ ਫਿਰ ਤਦਵਾਰਾ ਦੂਗੇ ਪੈ ਗਏ ਹੁਣ ਇਹ ਸੇਵਾਦਾਰ ਸਨ ਉਹ ਦੂਜੇ ਪਾਸੇ ਤੋਂ ਦਿਖਾਈਏ ਜਿੱਦਾਂ ਜਨਾਹ ਹੋਈਆ ਹੈ ਬਾਦਸ਼ਾਹ ਦੀ ਜਿੱਤ ਹੋਣ ਦਾ ਕਾਰਨ ਸੇਵਾਦਾਰ ਬਣਦਾ ਹੈ ਤੇ ਇਹ ਵੀ ਲੱਗਦਾ ਹੈ ਕਿ ਉਹ ਪਿਆਰ ਕਰਨ ਵਾਲਾ ਉਹਦੇ ਘਰ ਦੇ ਵਿੱਚ ਰਖਾ ਲੈਣੇ ਨਾਟਕ ਵਿੱਚ ਰਖਾ ਲੈਣੇ ਪਿਆਰਾ ਤੂੰ ਹੁਣ ਇਹ ਕਿਹਦੇ ਨਾਲ ਤੇਰਾ ਪੁੱਤ ਲੜ ਰਿਹਾ ਹੋਵੇ ਬਲਾਦਰੀ ਸਤਾ ਬਲਾਦਰੀ ਸਤਾ ਨੀੜ ਤੱਕ ਜੇ ਤੂੰ ਕਰਾਏ ਇਹ ਬੰਦਾ ਲੈ ਕੇ ਕਿੰਨੇ ਕਰਾਏ ਹੁੰਦੇ ਹਨ ਝੋੜਾ ਕੰਮ ਕਰ ਲੈਣਾ ਜਿਹੜਾ ਤੇਰਾ ਕੂਰ ਦਾ ਰਿਸ਼ਤਾ ਹੈ ਇਹਦਾ ਉਹ ਨਾਲ ਨਟ ਰਿਹਾ ਕਿਸੇ ਨੇ ਪਤਾ ਲਗਾ ਨਹੀਂ ਇੱਕ ਵਾਰ ਨਾ ਗੁਰੂ ਸਾਹਿਬ ਨਾਲ ਜਾਨਾ ਮਾਰਦੇ ਬਲੱਡ ਵਾਲਿਆਂ ਨੂੰ ਤੇ ਵੰਦ ਖੂਨ ਵਾਲਿਆਂ ਨੂੰ ਵਾਰ ਗੁਰੂ ਸਾਹਿਬ ਨੂੰ ਪਿਆਰ ਕਰਦੇ ਇਹਨਾਂ ਨੇ ਜਿਨਾਕ ਹੋ ਸਕੇ ਉਹਨਾਂ ਕੋਣੀ ਗਾਲੀ ਚਲਾਈ ਮੁੜ ਕੇ ਤਲਵਾਰਾਂ ਧੂਕੇ ਆ ਗਏ ਬਾਦਸ਼ਾਹ ਉੱਚੀ ਡੇਰੀ ਦੇ ਉੱਤੇ ਕਿਲੇ ਤੇ ਟਿਪੀ ਦੇ ਉੱਤੇ ਖੜੇ ਬਸ ਫਿਰ ਇੱਕ ਇੱਕ ਕਰੀ ਗੀ ਨੂੰ ਮਾਰਦਾ ਹੋਇਆ ਸ਼ੀਰ